ਯੂਰਿਕ ਐਸਿਡ ਦੀ ਸਮੱਸਿਆ ਹੋ ਜਾਣਾ, ਇਹ ਜਿਹੜੀ ਸਮੱਸਿਆ ਸਭ ਤੋਂ ਜ਼ਿਆਦਾ ਸਾਡੀਆਂ ਭੈਣਾਂ 'ਚ ਦੇਖਣ ਨੂੰ ਮਿਲਦੀ ਹੈ, ਪੁਰਸ਼ਾਂ ਦੇ ਵਿੱਚ ਇਹ ਬਹੁਤ ਘੱਟ ਹੁੰਦੀ ਹੈ। ਬਿਲਕੁਲ ਆਸਾਨ ਤੇ ਨਾਰਮਲ ਜਿਹਾ ਦੋ ਚੀਜ਼ਾਂ ਦਾ ਨੁਸਖਾ ਹੈ। ਤੁਸੀਂ ਆਪਣੇ ਯੂਰਿਕ ਐਸਿਡ ਨੂੰ ਖਤਮ ਕਰ ਸਕਦੇ ਹੋ। ਅਗਰ ਤੁਸੀਂ ਕੋਈ ਕਿਸੇ ਤਰ੍ਹਾਂ ਦੀ ਦਵਾਈ ਲੈ ਰਹੇ ਹੋ ਤਾਂ ਆਪਾਂ ਉਸ ਚੀਜ਼ ਲਈ ਤੁਹਾਨੂੰ ਮਨਾ ਨਹੀਂ ਕਰਦੇ, ਤੁਸੀਂ ਲੈਂਦੇ ਰਹੋ, ਪਰ ਇਹ ਦੋ ਚੀਜ਼ਾਂ ਦਾ ਨੁਸਖਾ ਤੁਹਾਡਾ ਯੂਰਿਕ ਐਸਡ ਦੀ ਸਮੱਸਿਆ ਨੂੰ ਖਤਮ ਕਰ ਸਕਦਾ ਹੈ। ਤੁਹਾਡੀ 50 mg ਦੀ ਜਾਂ 100 mg ਦੀ ਜਿਹੜੀ ਗੋਲੀ ਚੱਲਦੀ ਹੈ, ਉਸ ਨੂੰ ਬਿਲਕੁਲ ਬੰਦ ਕਰਾ ਸਕਦਾ ਹੈ। ਯੂਰਿਕ ਐਸਿਡ ਜਦ ਹੋ ਜਾਂਦਾ ਹੈ ਸਾਡੇ ਸਰੀਰ ਦੇ ਵਿੱਚ, ਇਹਦਾ ਲੈਵਲ ਵੱਧ ਜਾਂਦਾ, ਤਾਂ ਸਾਡੇ ਜੋੜਾਂ ਦੇ ਵਿੱਚ ਦਰਦ ਹੋਣਾ, ਸਵੇਰੇ ਉੱਠਦਿਆਂ ਅੱਡੀਆਂ ਦੇ ਵਿੱਚ ਦਰਦ ਹੋਣਾ, ਜੋੜਾਂ ਦੇ ਵਿੱਚ ਖਿਚਾਓ ਪੈਦਾ ਹੋ ਜਾਣਾ, ਗਰਦਨ ਦੇ ਵਿੱਚ ਦਰਦ ਹੋਣਾ, ਮੋਢਿਆਂ ਦੇ ਵਿੱਚ, ਇਹ ਬਹੁਤ ਸਾਰੀਆਂ ਸਮੱਸਿਆਵਾਂ ਇਸ ਤਰ੍ਹਾਂ ਦੀਆਂ ਆਉਂਦੀਆਂ ਹਨ। ਤੁਸੀਂ ਇਸ ਦੀ ਜਿਹੜੀ ਵਰਤੋਂ ਕਰਨੀ ਹੈ, ਉਹਦੇ ਲਈ ਤੁਸੀਂ ਅਦਰਕ ਦਾ ਜਿਹੜਾ ਇੱਕ ਟੁਕੜਾ ਲੈਣਾ ਹੈ ਜੀ, ਇਸ ਨੂੰ ਕੱਦੂਕਸ ਕਰ ਲੈਣਾ ਹੈ ਜੀ। ਅਦਰਕ ਨੂੰ ਕੱਦੂਕਸ ਕਰਕੇ, ਕੱਦੂਕਸ ਓਨਾ ਕਰਿਓ ਜਿਹਦਾ ਇੱਕ ਚਮਚ ਇਹ ਵੱਡਾ ਬਣ ਜੇ ਦਾ, ਕੱਦੂਕਸ ਕਰਕੇ ਇੱਕ ਵੱਡਾ ਚਮਚ ਬਣ ਜੇ ਅਦਰਕ ਦਾ, ਤੇ ਇਸ ਨੂੰ ਤੁਸੀਂ ਇੱਕ ਗਿਲਾਸ ਪਾਣੀ ਦੇ ਵਿੱਚ ਪਾ ਦੇਣਾ ਹੈ ਜੀ। ਇੱਕ ਗਲਾਸ ਪਾਣੀ ਦੇ ਵਿੱਚ ਪਾ ਦਿਓ, ਉਬਾਲਣ ਲਈ ਰੱਖ ਦਿਓ, ਤੇ ਇਸ ਦੇ ਵਿੱਚ ਤੁਸੀਂ ਅੱਧਾ ਚਮਚ ਅਜਵੈਣ ਦਾ ਪਾ ਦੇਣਾ ਹੈ ਜੀ। ਇਸ ਇੱਕ ਗਲਾਸ ਪਾਣੀ ਨੂੰ ਜਦ ਇਹ ਦੋਨੇ ਚੀਜ਼ਾਂ ਪਾਤੀਆਂ, ਉਬਲ ਉਬਲ ਕੇ ਪੌਣਾ ਗਲਾਸ ਰਹਿ ਜੇ, ਤਾਂ ਇਸ ਨੂੰ ਤੁਸੀਂ ਸਵੇਰ ਦੀ ਰੋਟੀ ਖਾਣ ਤੋਂ ਇੱਕ ਘੰਟਾ, ਮਾਫ ਕਰਨਾ ਜੀ, ਅੱਧਾ ਘੰਟਾ ਪਹਿਲਾਂ ਇਸਤੇਮਾਲ ਕਰਨਾ ਹੈ ਜੀ। ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਇਸ ਦਾ ਇਸਤੇਮਾਲ ਕਰਨਾ ਹੈ। ਅੱਧੇ ਘੰਟੇ ਬਾਅਦ ਤੁਸੀਂ ਖਾਣਾ ਖਾ ਸਕਦੇ ਹੋ। ਠੀਕ ਇਸੇ ਤਰੀਕੇ ਨਾਲ ਵੀ ਇੱਕ ਚਮਚ ਕੱਦੂਕਾਸ ਕਰਕੇ ਅਦਰਕ ਦਾ ਬਣ ਜੇ ਤੇ ਅੱਧਾ ਚਮਚ ਅਜਵੈਣ ਦਾ, ਇੱਕ ਗਲਾਸ ਪਾਣੀ 'ਚ ਚੰਗੀ ਤਰ੍ਹਾਂ ਉਬਾਲ ਕੇ ਜਦ ਪੌਣਾ ਰਹਿ ਗਿਆ, ਤਾਂ ਸ਼ਾਮ ਦੀ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਫਿਰ ਤੁਸੀਂ ਇਸ ਦਾ ਸੇਵਨ ਕਰਨਾ ਹੈ ਜੀ। ਤੁਸੀਂ ਦੇਖੋਗੇ 3 ਤੋਂ 4 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਇਸ ਚੀਜ਼ ਦਾ ਫਰਕ ਪੈਣਾ ਸ਼ੁਰੂ ਹੋ ਜਾਏਗਾ ਯੂਰਿਕ ਐਸਿਡ ਦਾ। ਅਗਰ ਤੁਹਾਡੀ ਗੋਲੀ ਚੱਲਦੀ ਹੈ 100 mg ਦੀ, ਤਾਂ 15-20 ਦਿਨ ਇਹ ਨੁਸਖਾ ਕਰਨ ਤੋਂ ਬਾਅਦ ਤੁਸੀਂ ਉਸ ਨੂੰ 75 mg ਜਾਂ 50 mg, ਹੌਲੀ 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 ਤੁਸੀਂ ਇਸ ਨੁਸਖੇ ਨੂੰ ਲਗਾਤਾਰ ਵਰਤਦੇ ਰਹੋਗੇ 2-2.5 ਮਹੀਨੇ 3, ਤਾਂ ਤੁਹਾਡੀ ਜਿਹੜੀ ਯੂਰਿਕ ਐਸਿਡ ਦੀ ਗੋਲੀ ਖਾਂਦੇ ਹੋ ਜਾਂ ਤੁਹਾਨੂੰ ਸਮੱਸਿਆ, ਉਹ ਬਿਲਕੁਲ ਖਤਮ ਹੋ ਜਾਏਗੀ। ਬਿਲਕੁਲ ਸਿੰਪਲ ਤੇ ਆਸਾਨ ਜਿਹਾ ਨੁਸਖਾ ਦੋ ਚੀਜ਼ਾਂ ਦਾ। ਇਹਦੇ ਲਈ ਪਰਹੇਜ਼ ਹੈ ਜਿਹੜਾ ਬਹੁਤ ਜ਼ਰੂਰੀ ਹੈ ਜੀ। ਦੇਖੋ, ਤੁਸੀਂ ਕੋਲਡ ਡਰਿੰਕ ਬਿਲਕੁਲ ਨਹੀਂ ਪੀਣਾ ਹੈ। ਸਵੇਰ ਦੀ ਚਾਹ ਤੁਸੀਂ ਬੰਦ ਕਰ ਦੇਣੀ ਹੈ ਜੀ। ਛਿਲਕੇ ਵਾਲੀਆਂ ਜਿੰਨੇ ਵੀ ਤਰ੍ਹਾਂ ਦੀਆਂ ਦਾਲਾਂ, ਜਿਹਨਾਂ ਚੀਜ਼ਾਂ ਦੇ ਅੰਦਰ ਬੈ ਹੁੰਦੀ ਹੈ, ਬੈ ਵਾਲੀਆਂ ਚੀਜ਼ਾਂ ਤੁਸੀਂ ਬਿਲਕੁਲ ਬੰਦ ਕਰ ਦੇਣੀਆਂ ਹਨ, ਤੇ ਜਿਹੜੀਆਂ ਠੰਡੀ ਤਸੀਰ ਦੀਆਂ ਚੀਜ਼ਾਂ ਹਨ, ਉਹਨਾਂ ਚੀਜ਼ਾਂ ਨੂੰ ਵੀ ਤੁਸੀਂ ਬੰਦ ਕਰ ਦੇਣਾ ਹੈ ਜੀ ਕੁਝ ਸਮੇਂ ਦੇ ਲਈ। ਜਦ ਤੁਹਾਡਾ ਸਰੀਰ ਬਿਲਕੁਲ ਸਟੇਬਲ ਹੋ ਗਿਆ ਵੀ ਤੁਹਾਨੂੰ ਇਹ ਜਿਹੜੀ ਦਿੱਕਤ ਸੀ ਖਤਮ ਹੋ ਚੁੱਕੀ, ਯੂਰਿਕ ਐਸਿਡ ਦੀ ਟੈਸਟ ਕਰਾ ਕੇ ਦੇਖ ਲੈਣਾ, ਤਾਂ ਫਿਰ ਤੁਸੀਂ ਆਪਣੀ ਨਾਰਮਲ ਜ਼ਿੰਦਗੀ 'ਚ ਜੋ ਖਾਣਾ ਚਾਹੁੰਦੇ ਹੋ ਉਹ ਖਾ ਸਕਦੇ ਹੋ। ਸਿੰਪਲ ਜਿਹਾ ਨੁਸਖਾ ਜ਼ਰੂਰ ਅਜ਼ਮਾਇਓ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।